ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਣ ਵਾਲੇ ਹਾਂ ਜਿਸ ਚੀਜ਼ ਨੂੰ ਧਾਰਨ ਕਰਨ ਦੇ ਨਾਲ, ਕਹਿਣ ਦਾ ਭਾਵ ਕਿ ਜੇਕਰ ਉਸ ਚੀਜ਼ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਪਾ ਲਓਗੇ, ਇਸ ਚੀਜ਼ ਨੂੰ ਪਾਉਣ ਦੇ ਨਾਲ ਤੁਹਾਡੇ ਆਸ-ਪਾਸ ਜਿੰਨੇ ਵੀ ਲੋਕ ਹੋਣਗੇ, ਤੁਹਾਡੇ ਆਂਢੀ ਗੁਆਂਢੀ, ਪੜੋਸ ਦੇ ਜਿੰਨੇ ਵੀ ਲੋਕ ਨੇ, ਉਹ ਤੁਹਾਡੇ ਕੋਲ ਆਉਣ ਦੇ ਲਈ, ਤੁਹਾਨੂੰ ਮਿਲਣ ਦੇ ਲਈ ਤਰਸਣਗੇ। ਕਹਿਣ ਦਾ ਭਾਵ ਕਿ ਤੁਹਾਡੀ ਇੰਨੀ ਜ਼ਿਆਦਾ ਪਰਸਨੈਲਿਟੀ ਤੇ ਆਕਰਸ਼ਣ ਸ਼ਕਤੀ ਵੱਧ ਜਾਵੇਗੀ ਇਸ ਨੂੰ ਪਾਉਣ ਦੇ ਨਾਲ। ਇਸ ਦੇ ਨਾਲ ਨਾਲ ਜਿਨ੍ਹਾਂ ਲੋਕਾਂ ਦਾ ਕੌਨਫੀਡੈਂਸ ਲੈਵਲ ਬਿਲਕੁਲ ਲੋ ਹੁੰਦਾ ਹੈ, ਉਹ ਘਬਰਾ ਜਾਂਦੇ ਨੇ, ਉਹਨਾਂ ਦਾ ਕੌਨਫੀਡੈਂਸ ਲੈਵਲ ਇੰਨਾ ਜ਼ਿਆਦਾ ਵੱਧ ਜਾਵੇਗਾ। ਜਿਵੇਂ ਕਿ ਕਈ ਲੋਕਾਂ ਦੀ ਜੌਬ ਹੁੰਦੀ ਹੈ, ਇੰਟਰਵਿਊ ਦੇ ਲਈ ਉਹ ਜਾਂਦੇ ਨੇ ਤੇ ਜਾਣ ਦੇ ਸਮੇਂ ਉਹ ਇੰਨਾ ਜ਼ਿਆਦਾ ਘਬਰਾ ਜਾਂਦੇ ਆ ਕਿ ਉਹ ਪਸੀਨੋ ਪਸੀਨੀ ਹੋ ਜਾਂਦੇ ਆ। ਤੇ ਜਦੋਂ ਤੁਸੀਂ ਇਹ ਛੋਟਾ ਜਿਹਾ ਉਪਾਅ ਕਰਕੇ ਇਸ ਚੀਜ਼ ਨੂੰ ਧਾਰਨ ਕਰੋਗੇ ਤੇ ਤੁਹਾਡੇ ਅੰਦਰ ਇਸ ਤਰੀਕੇ ਦੇ ਨਾਲ ਕੌਨਫੀਡੈਂਸ ਆਵੇਗਾ ਕਿ ਤੁਸੀਂ ਉਸ ਇੰਟਰਵਿਊ ਲਈ ਜਿਸ ਲਈ ਜਾ ਰਹੇ ਹੋ, ਇੰਨਾ ਵਧੀਆ ਤੁਹਾਡਾ ਇੰਟਰਵਿਊ ਹੋਵੇਗਾ, ਇੰਨਾ ਵਧੀਆ ਤੁਸੀਂ ਇੰਟਰਵਿਊ ਦੇ ਕੇ ਆਓਗੇ ਕਿ ਉਸ ਇੰਟਰਵਿਊ ਦੇ ਵਿੱਚ ਤੁਸੀਂ ਪੱਕਾ 101% ਸਿਲੈਕਟ ਹੋਵੋਗੇ, ਉਹ ਇੰਟਰਵਿਊ ਦੇ ਵਿੱਚ ਤੁਸੀਂ ਪਾਸ ਹੀ ਪਾਸ ਹੋਵੋਗੇ। ਇਸੇ ਤਰੀਕੇ ਦੇ ਨਾਲ ਜਿਹੜੀ ਜੌਬ ਦੇ ਲਈ ਤੁਸੀਂ ਗਏ ਹੋ, ਉਸ ਜੌਬ ਦਾ ਆਫਰ ਲੈਟਰ ਤੁਹਾਡੇ ਹੱਥ ਦੇ ਵਿੱਚ ਆਵੇਗਾ। ਇਸੇ ਤਰੀਕੇ ਦੇ ਨਾਲ ਜੇਕਰ ਦੂਸਰੀ ਗੱਲ ਦੀ ਆਪਾਂ ਗੱਲ ਕਰੀਏ, ਤੁਹਾਡੀ ਕੋਈ ਲਵ ਲਾਈਫ ਚੱਲ ਰਹੀ ਏ, ਉਸ ਦੇ ਵਿੱਚ ਤੁਹਾਡਾ ਜਿਹੜਾ ਕੌਨਫੀਡੈਂਸ ਲੈਵਲ ਏ ਉਹ ਬਿਲਕੁਲ ਹੀ ਚਲਾ ਗਿਆ ਏ। ਜੋ ਸਾਹਮਣੇ ਵਾਲਾ ਪਰਸਨ ਏ, ਚਾਹੇ ਉਹ ਲੜਕਾ ਏ, ਚਾਹੇ ਲੜਕੀ, ਚਾਹੇ ਜੈਂਟਸ ਲੇਡੀ, ਉਹ ਤੁਹਾਨੂੰ ਲੂਜ਼ਰ ਬੋਲ ਕੇ, ਕਹਿਣ ਦਾ ਭਾਵ ਕਿ ਇਸ ਤਰੀਕੇ ਦੇ ਨਾਲ ਬੋਲ ਕੇ ਉਹ ਤੁਹਾਡੀ ਇਨਸਲਟ ਕਰ ਦਿੰਦਾ ਹੈ ਜਾਂ ਫਿਰ ਕਰ ਦਿੰਦੀ ਏ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਉਸ ਦੇ ਸਾਹਮਣੇ ਇਹ ਧਾਰਨ ਕਰਕੇ ਜਾਓਗੇ, ਇਸ ਨੂੰ ਪਾ ਕੇ ਜਾਓਗੇ ਜਾਂ ਹੱਥ ਦੇ ਵਿੱਚ ਪਾ ਕੇ ਤੁਸੀਂ ਰੱਖੋਗੇ, ਤਾਂ ਉਹ ਵੀ ਲੋਕ ਦੇਖ ਕੇ ਹੈਰਾਨ ਰਹਿ ਜਾਣਗੇ ਕਿ ਇਸ ਦੇ ਅੰਦਰ ਇੰਨੀ ਜ਼ਿਆਦਾ ਪੋਜ਼ੀਟਿਵਿਟੀ, ਇੰਨੀ ਜ਼ਿਆਦਾ ਐਨਰਜੀ, ਇਸ ਇਨਸਾਨ ਦੇ ਅੰਦਰ ਇੰਨਾ ਜ਼ਿਆਦਾ ਕੌਨਫੀਡੈਂਸ ਲੈਵਲ ਕਿਵੇਂ ਆ ਗਿਆ ਏ। ਇਸ ਦੇ ਨਾਲ ਨਾਲ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਕੰਮ ਨੇ ਜਿਹੜੇ ਰੁਕੇ ਹੋਏ ਨੇ, ਉਹ ਕੰਮ ਵੀ ਇਸ ਨੂੰ ਪਾਉਣ ਦੇ ਨਾਲ ਜਾਂ ਪਾ ਕੇ ਰੱਖਣ ਦੇ ਨਾਲ ਸਾਡੇ ਚੱਲਣੇ ਸ਼ੁਰੂ ਹੋ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਕਹਿਣ ਦਾ ਭਾਵ ਇਹੀ ਹੈ ਕਿ ਜੇਕਰ ਅਸੀਂ ਕਿਸੇ ਪੋਜ਼ੀਟਿਵ ਜਗ੍ਹਾ ਤੇ ਜਾਂਦੇ ਹਾਂ ਤੇ ਉੱਥੇ ਪੋਜ਼ੀਟਿਵ ਵਾਈਬਸ ਹੁੰਦੀਆਂ ਨੇ।
ਸਾਡੇ ਘਰ ਦੇ ਅੰਦਰ ਤੇ ਸਾਡੇ ਵਿੱਚ ਪੋਜ਼ੀਟਿਵਿਟੀ ਆਉਂਦੀ ਹੈ, ਪੋਜ਼ੀਟਿਵ ਐਨਰਜੀ ਜ਼ਿਆਦਾ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਚੀਜ਼ ਨੂੰ ਧਾਰਨ ਕਰੋਗੇ ਤੇ ਤੁਹਾਡੇ ਖੁਦ ਦੇ ਅੰਦਰ ਵੀ ਇੰਨੀ ਜ਼ਿਆਦਾ ਪੋਜ਼ੀਟਿਵਿਟੀ, ਪੋਜ਼ੀਟਿਵ ਐਨਰਜੀ ਆ ਜਾਵੇਗੀ। ਕਹਿਣ ਦਾ ਭਾਵ ਤੁਸੀਂ ਖੁਦ ਇੰਨੀ ਜ਼ਿਆਦਾ ਪੋਜ਼ੀਟਿਵਿਟੀ ਐਨਰਜੀ ਨਾਲ ਭਰ ਜਾਓਗੇ ਕਿ ਜੇਕਰ ਤੁਸੀਂ ਕਿਤੇ ਵੀ ਜਾਓਗੇ, ਭਾਵੇਂ ਉਹ ਜਗ੍ਹਾ ਜਿੱਥੇ ਤੁਸੀਂ ਜਾ ਰਹੇ ਹੋ ਉਹ ਨੈਗੇਟਿਵਿਟੀ ਵਾਲੀ ਕੋਈ ਪਲੇਸ ਜਗ੍ਹਾ ਹੋਵੇ, ਪਰ ਫਿਰ ਵੀ ਤੁਸੀਂ ਹਮੇਸ਼ਾ ਪੋਜ਼ੀਟਿਵ ਹੀ ਰਹੋਗੇ। ਇੰਨੀ ਜ਼ਿਆਦਾ ਤੁਹਾਡੇ ਅੰਦਰ ਪੋਜ਼ੀਟਿਵਿਟੀ ਭਰ ਜਾਵੇਗੀ। ਇਸੇ ਤਰੀਕੇ ਦੇ ਨਾਲ ਕਈ ਲੋਕ ਤੁਸੀਂ ਦੇਖੇ ਹੋਣਗੇ, ਕਈ ਵਾਰ ਕੀ ਹੁੰਦਾ ਹੈ ਕਿ ਕੋਈ ਵਿਅਕਤੀ ਹੁੰਦਾ ਹੈ, ਉਹ ਹਮੇਸ਼ਾ ਹੱਸਦਾ ਰਹਿੰਦਾ, ਪੋਜ਼ੀਟਿਵ ਰਹਿੰਦਾ। ਬਹੁਤ ਲੋਕ ਆਪਾਂ ਇਸ ਤਰ੍ਹਾਂ ਦੇ ਦੇਖਦੇ ਹਾਂ ਤੇ ਹਰ ਇੱਕ ਚੀਜ਼ ਨੂੰ ਉਹ ਪੋਜ਼ੀਟਿਵਿਟੀ ਦੇ ਵਿੱਚ ਹੀ ਲੈਂਦਾ, ਅੱਛਾਈ ਦੇ ਵਿੱਚ ਲੈਂਦਾ। ਇਸੇ ਤਰੀਕੇ ਦੇ ਨਾਲ ਜੋ ਲੋਕ ਨੈਗੇਟਿਵ ਰਹਿੰਦੇ ਆ, ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਜਾਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹ ਨੈਗੇਟਿਵ ਸੋਚਣਾ ਸ਼ੁਰੂ ਕਰ ਦਿੰਦੇ ਨੇ ਕਿ ਪਤਾ ਨਹੀਂ ਸਾਡਾ ਇਹ ਕੰਮ ਹੋਵੇਗਾ ਜਾਂ ਨਾ ਹੋਵੇਗਾ। ਉਹਨਾਂ ਦਾ ਹਮੇਸ਼ਾ ਇਹੀ ਸੋਚ ਹੁੰਦੀ ਹੈ ਕਿ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ, ਪਤਾ ਨਹੀਂ ਸਾਡਾ ਉਹ ਕੰਮ ਚੱਲ ਪਾਵੇਗਾ ਜਾਂ ਨਹੀਂ, ਜੇ ਚੱਲ ਵੀ ਗਿਆ ਤਾਂ ਉਸ ਦੇ ਵਿੱਚ ਕੋਈ ਰੁਕਾਵਟ ਤਾਂ ਨਹੀਂ ਆਉਂਦੀ। ਇਸ ਤਰ੍ਹਾਂ ਦੇ ਲੋਕਾਂ ਦੇ ਕੰਮ ਜੇਕਰ ਰੁਕੇ ਹੋਏ ਨੇ ਤੇ ਜਾਂ ਫਿਰ ਜਿਨ੍ਹਾਂ ਦੇ ਬੱਚੇ ਬਿਲਕੁਲ ਵੀ ਨਹੀਂ ਪੜ੍ਹਦੇ, ਪੜ੍ਹਾਈ ਦੇ ਵਿੱਚ ਉਹਨਾਂ ਦਾ ਮਨ ਨਹੀਂ ਲੱਗਦਾ, ਉਹਨਾਂ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਛੋਟੀ ਜਿਹੀ ਚੀਜ਼ ਬ੍ਰੈਸਲੇਟ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਧਾਰਨ ਕਰ ਲੈਂਦੇ ਨੇ, ਪਾ ਲੈਂਦੇ ਨੇ, ਤਾਂ ਸਮਝ ਲਓ ਕਿ ਤੁਹਾਡੀ ਲਾਈਫ, ਤੁਹਾਡੀ ਜ਼ਿੰਦਗੀ ਬਿਲਕੁਲ ਬਦਲ ਜਾਵੇਗੀ। ਇਸ ਬ੍ਰੈਸਲੇਟ ਨੂੰ ਅਸੀਂ ਕਿਵੇਂ ਪਾਉਣਾ ਹੈ, ਕਿਸ ਤਰੀਕੇ ਦੇ ਨਾਲ ਤੇ ਸਾਨੂੰ ਕਿੱਥੋਂ ਮਿਲੇਗਾ ਇਹ, ਉਹ ਕਿਹੜਾ ਬ੍ਰੈਸਲੇਟ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੇਣ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਹ ਜੋ ਵੀ ਬ੍ਰੈਸਲੇਟ ਹੈ, ਇਸ ਨੂੰ ਤੁਸੀਂ ਕਿਸੇ ਵੀ ਦਿਨ ਧਾਰਨ ਕਰ ਸਕਦੇ ਹੋ। ਇਸ ਦੇ ਵਿੱਚ ਕਿਸੇ ਵੀ ਦਿਨ ਦੀ ਕੋਈ ਨਿਯਮਤ ਮਿਤੀ ਨਹੀਂ ਹੈਗੀ ਕਿ ਇਸ ਦਿਨ ਹੀ ਅਸੀਂ ਇਸ ਬ੍ਰੈਸਲੇਟ ਨੂੰ ਪਾਉਣਾ ਹੈ।
ਪਰ ਜਦੋਂ ਤੁਸੀਂ ਇਸ ਨੂੰ ਪਾਉਣਾ ਹੈ, ਉਹ ਤੁਸੀਂ ਸਵੇਰ ਦੇ ਸਮੇਂ ਹੀ ਪਾਉਣਾ ਹੈ। ਇਸ ਬ੍ਰੈਸਲੇਟ ਨੂੰ ਤੁਸੀਂ ਬਾਜ਼ਾਰ ਦੇ ਵਿੱਚੋਂ ਜਾ ਕੇ ਆਸਾਨੀ ਦੇ ਨਾਲ ਖਰੀਦ ਕੇ ਲਿਆ ਸਕਦੇ ਹੋ। ਜਿਵੇਂ ਕਿ ਰਤਨਾਂ ਵਾਲੀ ਦੁਕਾਨ ਹੁੰਦੀ ਹੈ, ਜਿੱਥੇ ਸਾਨੂੰ ਅੰਗੂਠੀਆਂ ਵੀ ਮਿਲਦੀਆਂ ਨੇ, ਉੱਥੇ ਜੇਕਰ ਤੁਸੀਂ ਜਾਓਗੇ ਤੇ ਤੁਹਾਨੂੰ ਇਹ ਬ੍ਰੈਸਲੇਟ ਆਸਾਨੀ ਦੇ ਨਾਲ ਮਿਲ ਜਾਵੇਗਾ। ਇਸ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਇਸ ਬ੍ਰੈਸਲੇਟ ਨੂੰ ਖਰੀਦਣਾ ਹੈ ਤੇ ਖਰੀਦਣ ਦੇ ਸਮੇਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਉਹ ਦੁਕਾਨ ਵਾਲੇ ਜਿਹੜੇ ਵੀ ਲੋਕ ਹੋਣਗੇ, ਜਦੋਂ ਤੁਸੀਂ ਬ੍ਰੈਸਲੇਟ ਖਰੀਦੋਗੇ, ਉਹ ਬ੍ਰੈਸਲੇਟ ਦੇ ਨਾਲ ਤੁਹਾਨੂੰ ਇੱਕ ਸਰਟੀਫਿਕੇਟ ਵੀ ਦੇਣਗੇ, ਜਿਸ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਹ ਰੀਅਲ ਹੈ, ਓਰੀਜਨਲ ਹੈ, ਜਿਸ ਤੋਂ ਸਾਨੂੰ ਇਹ ਆਈਡੀਆ ਹੋ ਜਾਂਦਾ ਹੈ ਕਿ ਇਹ ਡੁਪਲੀਕੇਟ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਕਲੀ ਡੁਪਲੀਕੇਟ ਚੀਜ਼ਾਂ ਬਹੁਤ ਚੱਲਦੀਆਂ ਨੇ ਤੇ ਜੇਕਰ ਤੁਸੀਂ ਇਸ ਚੀਜ਼ ਦੇ ਭੁਲੇਖੇ ਦੇ ਵਿੱਚ ਰਹਿ ਕੇ ਤੁਸੀਂ ਨਕਲੀ ਡੁਪਲੀਕੇਟ ਬ੍ਰੈਸਲੇਟ ਖਰੀਦ ਕੇ ਲੈ ਆਓਗੇ ਤਾਂ ਤੁਹਾਨੂੰ ਕੋਈ ਦੂਸਰਾ ਰਿਜ਼ਲਟ ਬਿਲਕੁਲ ਵੀ ਨਹੀਂ ਮਿਲੇਗਾ। ਇਸ ਕਰਕੇ ਤੁਸੀਂ ਇਹ ਸਰਟੀਫਿਕੇਟ ਦੁਕਾਨਦਾਰ ਕੋਲੋਂ ਜ਼ਰੂਰ ਮੰਗਣਾ ਹੈ। ਜੇਕਰ ਉਹ ਤੁਹਾਨੂੰ ਦੇਣ ਤਾਂ ਠੀਕ ਹੈ, ਜੇਕਰ ਨਹੀਂ ਦੇ ਰਹੇ ਤਾਂ ਤੁਸੀਂ ਇਸ ਨੂੰ ਖੁਦ ਵੀ ਮੰਗ ਸਕਦੇ ਹੋ। ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਇਹ ਬਾਜ਼ਾਰ ਦੇ ਵਿੱਚੋਂ ਨਹੀਂ ਵੀ ਮਿਲਦਾ ਤਾਂ ਤੁਸੀਂ ਇਸ ਨੂੰ ਔਨਲਾਈਨ ਵੀ ਮੰਗਵਾ ਸਕਦੇ ਹੋ। ਇਸ ਬ੍ਰੈਸਲੇਟ ਦਾ ਨਾਮ ਹੈ ਕ੍ਰਿਸਟਲ ਬ੍ਰੈਸਲੇਟ। ਤੁਸੀਂ ਇਸ ਨੂੰ ਨੋਟ ਕਰਕੇ ਵੀ ਰੱਖ ਸਕਦੇ ਹੋ ਕ੍ਰਿਸਟਲ ਬ੍ਰੈਸਲੇਟ, ਤਾਂ ਜੋ ਕਿ ਤੁਹਾਨੂੰ ਖਰੀਦਣ ਦੇ ਸਮੇਂ ਆਸਾਨੀ ਆਵੇ। ਇਸ ਬ੍ਰੈਸਲੇਟ ਨੂੰ ਤੁਸੀਂ ਸੱਜੇ ਹੱਥ ਦੇ ਵਿੱਚ ਪਾਉਣਾ ਹੈ ਤੇ ਸਵੇਰ ਦੇ ਸਮੇਂ ਪਾਉਣਾ ਹੈ ਤੇ ਕਿਸੇ ਵੀ ਦਿਨ ਤੁਸੀਂ ਪਾ ਸਕਦੇ ਹੋ, ਕਿਉਂਕਿ ਦਿਨ ਦੇ ਵਿੱਚ ਇਸ ਦੀ ਕੋਈ ਚੱਕਰ ਨਹੀਂ, ਪਰ ਤੁਸੀਂ ਪਾਉਣਾ ਹੈ ਜੋ ਉਹ ਦਿਨ ਦੇ ਸਮੇਂ, ਕਹਿਣ ਦਾ ਭਾਵ ਕਿ ਸਵੇਰ ਦੇ ਸਮੇਂ ਤੁਸੀਂ ਪਾਉਣਾ ਹੈ। ਸਵੇਰ ਦੇ ਸਮੇਂ ਤੋਂ ਬਾਅਦ ਦੇ ਵਿੱਚ ਤੁਸੀਂ ਨਹੀਂ ਪਾਉਣਾ। ਅਗਰ ਲੇਟ ਹੋ ਜਾਂਦੇ ਹੋ ਤਾਂ ਤੁਸੀਂ ਅਗਲੇ ਦਿਨ ਦੀ ਸਵੇਰ ਇਸ ਨੂੰ ਪਾ ਸਕਦੇ ਹੋ ਸੱਜੇ ਹੱਥ ਦੇ ਵਿੱਚ, ਰਾਈਟ ਹੈਂਡ। ਸੋ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਬ੍ਰੈਸਲੇਟ ਪਾਉਣਾ, ਇਸ ਗੱਲ ਨੂੰ ਵੀ ਤੁਸੀਂ ਦੇਖਣਾ ਹੈ ਕਿ ਕਈ ਲੋਕ ਕੀ ਹੁੰਦੇ ਆ ਕਿ ਖੱਬੇ ਹੱਥ ਦੇ ਨਾਲ ਸਾਰੇ ਆਪਣੇ ਕੰਮ ਕਰਦੇ ਆ, ਲਿਖਦੇ ਆ, ਖਾਂਦੇ ਆ, ਪੀਂਦੇ ਆ, ਤੇ ਕਈ ਲੋਕ ਸੱਜੇ ਦੇ ਨਾਲ ਕਰਦੇ ਆ। ਇਸ ਤਰੀਕੇ ਦੇ ਨਾਲ ਜਿਹੜੇ ਲੋਕ ਹਰ ਇੱਕ ਕੰਮ ਆਪਣਾ ਖੱਬੇ ਹੱਥ ਦੇ ਨਾਲ ਕਰਦੇ ਆ, ਉਹ ਇਸ ਬ੍ਰੈਸਲੇਟ ਨੂੰ ਖੱਬੇ ਹੱਥ ਦੇ ਵਿੱਚ ਹੀ ਪਾਉਣ ਤੇ ਜਿਹੜੇ ਸੱਜੇ ਹੱਥ ਦੇ ਨਾਲ ਕਰਦੇ ਆ, ਉਹ ਇਸ ਬ੍ਰੈਸਲੇਟ ਨੂੰ ਸੱਜੇ ਹੱਥ ਦੇ ਵਿੱਚ ਪਾਉਣ। ਜਦੋਂ ਤੁਸੀਂ ਇਸ ਬ੍ਰੈਸਲੇਟ ਨੂੰ ਧਾਰਨ ਕਰ ਲਓਗੇ, ਤੁਸੀਂ ਦੇਖੋਗੇ ਕਿ ਇਸ ਦਾ ਰਿਜ਼ਲਟ ਬਹੁਤ ਹੀ ਵਧੀਆ ਮਿਲਦਾ ਹੈ। ਇਸ ਨੂੰ ਧਾਰਨ ਕਰਦਿਆਂ ਦੇ ਸਾਰ ਹੀ ਤੁਹਾਡੇ ਸਾਰੇ ਕੰਮ, ਧਨ, ਦੌਲਤ, ਪੈਸਾ, ਦੌਲਤ, ਸ਼ੋਹਰਤ, ਪੈਸਾ, ਮਾਣ ਸਨਮਾਨ, ਹਰ ਇੱਕ ਚੀਜ਼ ਤੁਹਾਨੂੰ ਜ਼ਿੰਦਗੀ ਦੀ ਮਿਲਣੀ ਸ਼ੁਰੂ ਹੋ ਜਾਵੇਗੀ। ਬਸ ਇਸ ਨੂੰ ਲਿਆ ਕੇ ਤੇ ਤੁਸੀਂ ਪਾ ਕੇ ਇੱਕ ਵਾਰ ਦੇਖਿਓ। ਤੇ ਜੋ ਲੋਕ ਆਪਣੀ ਲਵ ਲਾਈਫ ਦੇ ਵਿੱਚ ਪਰੇਸ਼ਾਨ ਹੋ ਚੁੱਕੇ ਨੇ, ਕਹਿਣ ਦਾ ਭਾਵ ਕਿ ਕੋਈ ਉਹਨਾਂ ਨੂੰ ਰਿਪਲਾਈ ਨਹੀਂ ਦਿੰਦਾ, ਉਹਨਾਂ ਦੇ ਅੰਦਰ ਕਿਸੇ ਨੂੰ ਇੰਪ੍ਰੈਸ ਕਰਨ ਦੀ ਉਹ ਤਾਕਤ ਲਗਾ ਲਓ ਜਾਂ ਕੌਨਫੀਡੈਂਸ ਹੀ ਨਹੀਂ ਰਿਹਾ। ਕਹਿਣ ਦਾ ਮਤਲਬ ਕਿ ਉਹਨਾਂ ਦੇ ਅੰਦਰ ਉਹ ਪਾਵਰ ਹੀ ਨਹੀਂ ਹੈ। ਕਈ ਵਾਰ ਆਪਾਂ ਅਜਿਹੇ ਲੋਕ ਵੀ ਦੇਖਦੇ ਹਾਂ ਕਿ ਜੋ ਇੰਨੀਆਂ ਗੱਲਾਂ ਨੂੰ ਘੁਮਾ ਫਿਰਾ ਕੇ ਕਰਦੇ ਆ, ਜੋ ਲੋਕ ਹੁੰਦੇ ਆ ਜ਼ਿਆਦਾਤਰ ਉਹਨਾਂ ਦੇ ਵੱਲ ਹੀ ਦੇਖਣਾ ਸ਼ੁਰੂ ਕਰ ਦਿੰਦੇ ਨੇ ਤੇ ਉਹ ਇਹ ਸੋਚਦੇ ਆ ਕਿ ਵਾਹ, ਇਹ ਕਿੰਨਾ ਵਧੀਆ ਇਨਸਾਨ ਹੈ ਤੇ ਕਿੰਨੇ ਵਧੀਆ ਤਰੀਕੇ ਦੇ ਨਾਲ ਗੱਲਬਾਤ ਕਰਦਾ ਹੈ। ਤੇ ਜਿਹੜਾ ਦੂਸਰਾ ਪਰਸਨ ਹੁੰਦਾ ਹੈ, ਉਹ ਹਮੇਸ਼ਾ ਇਹੀ ਸੋਚਦਾ ਰਹਿੰਦਾ ਹੈ, ਸੋਚਣ ਲੱਗ ਜਾਂਦਾ ਹੈ ਕਿ ਇਸ ਤਰੀਕੇ ਦਾ ਕੌਨਫੀਡੈਂਸ ਮੇਰੇ ਅੰਦਰ ਕਿਉਂ ਨਹੀਂ ਹੈਗਾ। ਤਾਂ ਬਸ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਇਸ ਬ੍ਰੈਸਲੇਟ ਨੂੰ ਤੁਸੀਂ ਧਾਰਨ ਕਰੋ ਤੇ ਕੌਨਫੀਡੈਂਸ ਲੈਵਲ ਤੁਸੀਂ ਆਪਣੇ ਅੰਦਰ ਲੈ ਕੇ ਆਓ। ਜੇਕਰ ਜੌਬ ਦੇ ਲਈ ਜਾ ਰਹੇ ਹੋ ਤੇ ਜੌਬ ਦਾ ਜੋ ਇੰਟਰਵਿਊ ਕੌਨਫੀਡੈਂਸ ਦੇ ਨਾਲ ਦੇ ਕੇ ਆਓ, ਤੇ ਜੇਕਰ ਤੁਸੀਂ ਕੋਈ ਐਗਜ਼ਾਮ ਦੇ ਲਈ ਜਾ ਰਹੇ ਹੋ ਤਾਂ ਉਹ ਐਗਜ਼ਾਮ ਵੀ ਤੁਸੀਂ ਕੌਨਫੀਡੈਂਸ ਦੇ ਨਾਲ ਹੀ ਦੇਣ ਜਾਓ, ਕੌਨਫੀਡੈਂਸ ਨਾਲ ਤੁਸੀਂ ਦੇ ਕੇ ਆਓ। ਤੇ ਇਸ ਦੇ ਨਾਲ ਨਾਲ ਤੁਸੀਂ ਕਿਸੇ ਵਧੀਆ ਕੰਮ ਦੇ ਲਈ ਕੋਈ ਡੀਲ ਪੱਕੀ ਕਰਨ ਜਾ ਰਹੇ ਹੋ ਤਾਂ ਉਹ ਡੀਲ ਨੂੰ ਤੁਸੀਂ ਪੱਕੀ ਕਰਕੇ ਹੀ ਆਓ। ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਏ। ਇਸ ਨੂੰ ਤੁਸੀਂ ਇੱਕ ਵਾਰ ਜ਼ਰੂਰ ਯੂਜ਼ ਕਰਕੇ ਦੇਖੋ। ਤੇ ਇਹੀ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਜਾਣਕਾਰੀ, ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਜਾਣਕਾਰੀ, ਵੀਡੀਓ, ਉਪਾਅ ਵਧੀਆ ਲੱਗਿਆ ਏ ਤਾਂ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਸ਼ੇਅਰ ਕਰਨ ਦੇ ਨਾਲ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਧੰਨਵਾਦ ਜੀ। ਇਸੇ ਤਰੀਕੇ ਦੇ ਨਾਲ ਜਿਹੜੇ ਲੋਕ ਪੈਸੇ ਨੂੰ ਲੈ ਕੇ, ਕਰਜ਼ੇ ਨੂੰ ਲੈ ਕੇ ਪਰੇਸ਼ਾਨ ਨੇ, ਉਹ ਵੀ ਇਸ ਚੀਜ਼ ਨੂੰ ਜ਼ਰੂਰ ਧਾਰਨ ਕਰਨ। ਸੋ ਇਸੇ ਤਰੀਕੇ ਦੇ ਨਾਲ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ।